Everyone, welcome or welcome back to my channel. ਸੋ ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਪੇਪਰ ਦੀ ਤਿਆਰੀ ਬਹੁਤ ਵਧੀਆ ਤਰੀਕੇ ਨਾਲ ਕਰ ਰਹੇ ਹੋਵੋਗੇ, ਆਪਣੇ ਘਰ ਦੇ ਅੰਦਰ ਸੇਫ ਹੋਵੋਗੇ ਅਤੇ ਨਾਲ ਹੀ ਆਪਣੇ ਪਾਪਾ ਮੰਮੀ ਨੂੰ ਵੀ ਬਹੁਤ ਬਹੁਤ ਭਰ ਭਰ ਕੇ ਪਿਆਰ ਕਰ ਰਹੇ ਹੋਵੋਗੇ। ਸੋ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਕੰਡੀਸ਼ਨ ਐਸੀ ਹੈ ਵਾਰ ਵਾਲੀ, ਠੀਕ ਹੈ, ਤਾਂ ਇਸ ਕਰਕੇ ਬਹੁਤ ਸਾਰੇ ਬੱਚੇ ਮੈਨੂੰ ਕਮੈਂਟ ਕਰ ਰਹੇ ਨੇ, ਮੈਨੂੰ ਮੈਸੇਜ ਕਰ ਰਹੇ ਨੇ, ਠੀਕ ਹੈ, ਬਹੁਤ ਸਾਰੀ ਨੈਗੇਟਿਵਿਟੀ ਵੀ ਬੋਲ ਰਹੇ ਨੇ ਵਿੱਚ ਕਿ ਮੈਮ, ਤੁਸੀਂ ਕੁਐਸਚਨਾਂ ਦੇ ਆਨਸਰ ਨਹੀਂ ਦੇ ਰਹੇ, ਰਿਪਲਾਈ ਨਹੀਂ ਕਰ ਰਹੇ। ਤਾਂ ਇਸ ਵੀਡੀਓ ਦੇ ਵਿੱਚ ਮੈਂ ਸਾਰੇ ਹੀ ਕੁਐਸਚਨਸ ਦਾ ਤੁਹਾਡੇ ਦਾ ਰਿਪਲਾਈ ਕਰਾਂਗੀ। ਤਾਂ ਦੇਖੋ, ਬਹੁਤ ਸਾਰੇ ਬੱਚੇ ਮੈਨੂੰ ਕਮੈਂਟ ਕਰਕੇ ਪੁੱਛ ਰਹੇ ਨੇ ਕਿ ਮੈਮ, ਪੋਸਟਪੋਨ ਹੋਣਗੇ exams, ਕੈਂਸਲ ਹੋਣਗੇ ਜਾਂ ਫਿਰ ਜਿਵੇਂ ਕਰੋਨਾ ਦੇ ਵਿੱਚ ਪੇਪਰ ਹੋਏ ਸੀ ਉਵੇਂ ਹੋਣਗੇ, ਤਾਂ ਦੱਸੋ ਤੁਸੀਂ ਕਿਉਂ ਨਹੀਂ ਦੱਸਦੇ? ਤਾਂ ਦੇਖੋ, ਕੋਈ ਵੀ ਸਿਚੁਏਸ਼ਨ ਹੈ, ਹੁਣ ਆਪਣੀ ਐਸੀ ਸਿਚੁਏਸ਼ਨ ਹੈ ਇਸ ਟਾਈਮ ਪੀਰੀਅਡ ਦੇ ਉੱਤੇ ਕਿ ਕੁਝ ਵੀ ਕਹਿਣਾ ਜਿਹੜਾ ਹੈਗਾ ਬਹੁਤ ਮੁਸ਼ਕਿਲ ਹੈ। ਹੋ ਸਕਦਾ ਕੰਡੀਸ਼ਨ ਵਰਸ ਹੋ ਜੇ, ਹੋ ਸਕਦਾ ਹੈ ਕੰਡੀਸ਼ਨ ਬਿਲਕੁਲ ਹੀ ਜਿਹੜਾ ਹੈਗਾ ਵਧੀਆ ਤਰੀਕੇ ਨਾਲ ਪਹਿਲਾਂ ਵਰਗੀ ਹੋ ਜੇ, ਹੈ ਨਾ? ਲੇਕਿਨ ਆਪਣੇ ਕੋਲੇ ਜਿਹੜਾ ਹੈਗਾ ਸਿਰਫ ਔਰ ਸਿਰਫ 4-5 ਦਿਨਾਂ ਦਾ ਟਾਈਮ ਹੈ ਜਦੋਂ ਆਪਣੇ ਪੇਪਰ ਸਟਾਰਟ ਹੋ ਜਾਣੇ ਨੇ, ਹੈ ਨਾ? ਤਾਂ ਇਸ ਕਰਕੇ ਮੈਂ ਤੁਹਾਨੂੰ ਇਹੀ ਕਹਾਂਗੀ ਕਿ ਅਫਵਾਹਾਂ ਤੋਂ ਬਚੋ। ਅਗਰ ਪੇਪਰ ਪੋਸਟਪੋਨ ਹੋਣਗੇ ਤਾਂ ਵੀ ਠੀਕ ਹੈ, ਨਹੀਂ ਹੋਣਗੇ ਤਾਂ ਵੀ ਠੀਕ ਹੈ। ਅਗਰ ਪੇਪਰ ਐਜ਼ it is ਹੋਣਗੇ ਤਾਂ ਵੀ ਠੀਕ ਹੈ, ਆਨਲਾਈਨ ਵੇ ਦੇ ਨਾਲ ਹੋਣਗੇ ਤਾਂ ਵੀ ਠੀਕ ਹੈ, ਜਿੱਦਾਂ ਆਪਾਂ ਕਰੋਨਾ ਦੇ ਵਿੱਚ ਪੇਪਰ ਦਿੱਤੇ ਸੀਗੇ, ਠੀਕ ਹੈ। ਫਿਲਹਾਲ ਤਾਂ ਤੁਸੀਂ ਫੋਕਸ ਕਰੋ ਕਿ ਇੰਪੋਰਟੈਂਟ ਕੁਐਸਚਨ ਤੁਹਾਨੂੰ ਮਿਲ ਰਹੇ ਨੇ, ਪੇਪਰ ਦਾ ਕੰਟੈਂਟ ਤੁਹਾਨੂੰ ਮਿਲ ਰਿਹਾ ਕਿ ਤੁਸੀਂ ਪੇਪਰ 'ਚ ਆਹ ਪੜ੍ਹ ਕੇ ਜਾਣਾ, ਠੀਕ ਹੈ। ਸਿਲੇਬਸ ਦੀਆਂ ਵੀਡੀਓਜ਼, ਟੀਚਿੰਗ ਵੀਡੀਓਜ਼ ਅਵੇਲੇਬਲ ਨੇ, ਤੁਸੀਂ ਉਹ ਪੜ੍ਹ ਕੇ ਆਪਣੀ ਤਿਆਰੀ ਕਰਦੇ ਜਾਓ, ਹੈ ਨਾ? ਪੋਸਟਪੋਨ ਹੋਣਾ ਨਾ ਹੋਣਾ ਤਾਂ ਤੁਹਾਨੂੰ ਬਾਅਦ 'ਚ ਪਤਾ ਲੱਗਿਆ, ਕਿਉਂਕਿ ਇਸ ਟਾਈਮ ਕੰਡੀਸ਼ਨ ਜਿਹੜੀ ਹੈ ਬਹੁਤ ਵਰਸ ਹੈ, ਠੀਕ ਹੈ। ਹੋ ਸਕਦਾ ਕਿ ਪੇਪਰ ਆਪਣੇ ਪੋਸਟਪੋਨ ਹੋ ਜਾਣ, ਠੀਕ ਹੈ, ਪਰ ਮੈਂ ਤੁਹਾਨੂੰ ਬਿਲਕੁਲ ਵਾਅਦਾ ਨਹੀਂ ਕਰਦੀ ਕਿ ਪੋਸਟਪੋਨ ਹੋਣਗੇ ਜਾਂ ਨਹੀਂ। ਲੇਕਿਨ ਆਪਾਂ ਆਪਣੇ ਪੇਪਰ ਦੀ ਤਿਆਰੀ ਵਧੀਆ ਰੱਖੋ। ਹੋ ਸਕਦਾ ਪੇਪਰ ਇੱਕ ਹਫਤੇ ਦਾ ਡਿਲੇ ਹੋ ਜੇ, ਕੀ ਪਤਾ ਕਿ ਕੰਡੀਸ਼ਨ ਬਿਲਕੁਲ ਸੈੱਟ ਹੈ ਅਤੇ ਪੇਪਰ ਜਿਹੜੇ ਐਜ਼ it is ਹੀ ਹੋ ਜਾਣ, ਹੈ ਨਾ? ਅਤੇ ਦੂਜੀ ਗੱਲ ਹੈ, ਬਹੁਤ ਸਾਰੇ ਬੱਚੇ ਪੁੱਛ ਰਹੇ ਨੇ ਮੇਰੇ ਤੋਂ ਕਿ ਮੈਮ, ਤੁਸੀਂ ਕੰਟੈਂਟ ਜਿਹੜਾ ਹੈ ਆਪਣੇ ਪੁਰਾਣੇ ਚੈਨਲ ਦੇ ਉੱਤੇ, Meet Study Hub ਦੇ ਉੱਤੇ ਪੋਸਟ ਕਿਉਂ ਨਹੀਂ ਕਰ ਰਹੇ? ਹੁਣ ਦੇਖੋ, ਮੇਰੇ ਉੱਥੇ ਕੰਟੈਂਟ ਪੋਸਟ ਨਾ ਕਰਨ ਦਾ ਬਹੁਤ ਸਾਰੇ ਬੱਚਿਆਂ ਨੂੰ ਰੀਜ਼ਨ ਪਤਾ, ਉੱਥੇ ਗਲਿਚ ਆ ਰਿਹਾ ਅਤੇ ਇਸ ਕਰਕੇ ਮੈਂ ਨਵਾਂ ਚੈਨਲ ਬਣਾਇਆ Meet Study Hub 2.0, ਇਹਦੇ 'ਤੇ ਕੰਟੈਂਟ ਪੋਸਟ ਕਰ ਰਹੀ ਹਾਂ। ਲੇਕਿਨ ਬਹੁਤ ਸਾਰੇ ਬੱਚਿਆਂ ਨੂੰ ਹਜੇ ਵੀ ਇਹ ਚੀਜ਼ ਦਾ ਨਹੀਂ ਪਤਾ, ਉਹ ਐਜ਼ it is ਹੀ ਮੇਰਾ ਚੈਨਲ ਵਾਚ ਕਰ ਰਹੇ, ਕੋਈ ਵੀ ਰੈਂਡਮਲੀ ਵੀਡੀਓ ਆ ਜਾਂਦੀ ਹੈ, ਦੇਖ ਲੈਂਦੇ ਆ, ਠੀਕ ਹੈ। ਤਾਂ ਪਲੀਜ਼ ਇੱਦਾਂ ਨਾ ਕਰੋ, ਜ਼ਰੂਰ ਹੀ ਦੋਨੋਂ ਹੀ ਚੈਨਲ ਨੂੰ, ਪੁਰਾਣੇ ਵਾਲੇ ਨੂੰ ਤਾਂ ਤੁਸੀਂ ਫੋਲੋ ਕੀਤਾ, ਨਵੇਂ ਵਾਲੇ ਚੈਨਲ ਨੂੰ ਵੀ ਪਲੀਜ਼ ਫੋਲੋ ਕਰਕੇ ਰੱਖ ਲਓ ਅਤੇ ਨਾਲ ਹੀ ਵੱਧ ਤੋਂ ਵੱਧ ਸਪੋਰਟ ਵੀ ਕਰੋ। ਅਤੇ ਇੱਕ ਹੋਰ ਚੀਜ਼ ਹੈ ਕਿ ਬਹੁਤ ਸਾਰੇ ਬੱਚੇ ਮੈਨੂੰ ਇਹ ਵੀ ਕਹਿ ਰਹੇ ਨੇ ਕਿ ਮੈਮ, ਤੁਸੀਂ ਬਹੁਤ ਹੀ ਜਿਹੜਾ ਹੈਗਾ ਲੇਟ ਕੰਟੈਂਟ ਪੋਸਟ ਕਰ ਰਹੇ ਹੋ। ਤਾਂ ਦੇਖੋ, ਤੁਹਾਨੂੰ ਵੀ ਪਤਾ ਹੈ ਕਿ ਬਹੁਤ ਹੀ ਜ਼ਿਆਦਾ ਮਿਹਨਤ ਲੱਗਦੀ ਹੈ ਇੱਕ ਇੱਕ ਟੋਪਿਕ ਨੂੰ ਰਾਈਟ ਡਾਊਨ ਕਰਨ ਦੇ ਵਿੱਚ। ਤਾਂ ਬਹੁਤ ਸਾਰੇ ਬੱਚੇ, ਸਪੈਸ਼ਲੀ ਗਰਲਜ਼ ਨੇ ਮੇਰੇ ਕੋਲ, ਅਤੇ ਉਹ ਬਹੁਤ ਹੀ ਜ਼ਿਆਦਾ ਮੈਨੂੰ ਰੂਡ ਬਿਹੇਵ ਦੇ ਨਾਲ ਗੱਲ ਕਰਦੀਆਂ। ਸੋ ਰਾਜੇ, ਇੱਕ ਇੱਕ ਕਰਕੇ ਸਭ ਦਾ ਨੰਬਰ ਆ ਰਿਹਾ ਹੈਗਾ। ਜਿਹੜੇ ਜਿਹੜੇ ਪਹਿਲਾਂ ਪੇਪਰ ਨੇ, ਮੈਂ ਉਹਨਾਂ ਦਾ ਹੀ ਪੋਸਟ ਕਰ ਰਹੀ ਹਾਂ। ਹਿਸਟਰੀ ਦੀ ਡਿਮਾਂਡਿੰਗ ਵੀਡੀਓ ਸੀ, ਮੈਂ ਪਾ ਦਿੱਤੀਆਂ। ਪੋਲੀਟੀਕਲ ਸਾਇੰਸ ਬੱਚੇ ਕਹਿ ਰਹੇ ਸੀਗੇ ਲਗਾਤਾਰ ਕੰਟੀਨਿਊਸਲੀ, ਜਿਹੜੇ 10-12 ਮੈਸੇਜ ਕਮੈਂਟ ਜਿਹੜੇ ਨੇ ਮੈਚ ਕਰਦੇ ਨੇ, ਉਹਨਾਂ ਨੂੰ ਦੇਖ ਕੇ ਹੀ ਮੈਂ ਵੀਡੀਓ ਬਣਾ ਦਿੰਦੀ ਹਾਂ। ਤਾਂ ਹੁਣ ਇਕਨੋਮਿਕਸ ਰਹਿ ਗਿਆ, ਤਾਂ ਮੈਂ ਜਲਦੀ ਹੀ ਵੀਡੀਓ ਪਾਵਾਂਗੀ। ਜਿਹੜੇ ਵਿਦਿਆਰਥੀ NEP ਵਾਲੇ ਨੇ, ਤਾਂ ਉਹਨਾਂ ਦਾ ਵੀ ਜਲਦੀ ਹੀ ਕੰਟੈਂਟ ਮੈਂ ਪੋਸਟ ਕਰ ਰਹੀ ਹਾਂ, ਪਲੱਸ ਇੰਪੋਰਟੈਂਟ ਕੁਐਸਚਨ ਵੀ ਪਾ ਰਹੀ ਹਾਂ, ਲੇਕਿਨ ਫਿਰ ਵੀ ਬੱਚੇ ਨੈਗੇਟਿਵਿਟੀ ਸਪਰੈਡ ਕਰ ਰਹੇ ਹੈ। ਤਾਂ ਦੇਖੋ, ਹਰੇਕ ਬੰਦਾ ਮਸ਼ੀਨ ਨਹੀਂ ਹੁੰਦਾ, ਠੀਕ ਹੈ? ਤੁਸੀਂ ਮਸ਼ੀਨ ਹੋਵੋਗੇ, ਬਟ ਮੈਂ ਮਸ਼ੀਨ ਨਹੀਂ ਹੈਗੀ, ਹੈ ਨਾ? ਅਤੇ ਨਾ ਹੀ ਮੈਂ ਰੱਬ ਹਾਂ। ਤਾਂ ਹੌਲੀ ਹੌਲੀ ਕਰਕੇ ਆਪਾਂ ਪੋਸਟ ਕਰ ਰਹੇ ਹਾਂ। ਸੋ ਐਸੀਆਂ ਚੀਜ਼ਾਂ ਨਾ ਕਰੋ ਅਤੇ ਜਿੱਦਾਂ ਮੈਂ ਤੁਹਾਡੇ ਨਾਲ ਪੋਲਾਈਟਲੀ ਵੇ ਦੇ ਨਾਲ ਪੇਸ਼ ਹੁੰਦੀ ਹਾਂ, ਪਲੀਜ਼ ਪੋਲਾਈਟਲੀ ਵੇ ਦੇ ਨਾਲ ਪੇਸ਼ ਹੋਇਆ ਕਰੋ। ਤੁਸੀਂ ਇੱਥੇ ਵੀ ਕਮੈਂਟ ਕਰਦੇ ਹੋ, ਤੁਸੀਂ ਟੈਲੀਗ੍ਰਾਮ 'ਤੇ ਵੀ ਕਮੈਂਟ ਕਰਦੇ ਹੋ, ਤੁਸੀਂ ਇੰਸਟਾ 'ਤੇ ਵੀ ਜਾ ਕੇ ਕਮੈਂਟ ਕਰਿਓ, ਗਲਤ ਗੱਲ ਹੈ, ਠੀਕ ਹੈ? ਤਾਂ ਇਸ ਕਰਕੇ ਸਿਰਫ ਪੋਲਾਈਟ ਵੇ ਦੇ ਨਾਲ ਅਗਰ ਤੁਸੀਂ ਬੋਲੋਗੇ ਤਾਂ ਮੈਮ ਪੋਸਟ ਕਰ ਰਹੇ, ਮੈਮ ਨੂੰ ਤੁਹਾਡੇ ਤੋਂ ਜ਼ਿਆਦਾ ਫਿਕਰ ਹੈ, ਫਾਈਨ। ਅਤੇ ਇੱਕ ਹੋਰ ਚੀਜ਼ ਹੈ ਕਿ ਕਿੱਦਾਂ ਤੁਸੀਂ ਕੰਟੈਂਟ ਜਿਹੜਾ ਹੈਗਾ ਲੱਭਣਾ। ਤਾਂ Meet Study Hub ਦੇ ਉੱਤੇ ਤੁਹਾਨੂੰ ਕੰਟੈਂਟ ਲੱਭਣਾ ਮੈਂ ਦੱਸਿਆ ਹੋਇਆ, ਠੀਕ ਹੈ? Meet Study Hub ਨੂੰ ਖੋਲੋਗੇ ਤਾਂ ਇੱਥੇ ਤੁਹਾਡੇ ਸਾਰੇ ਪਲੇਲਿਸਟਾਂ ਦੇ ਵਿੱਚ ਸਾਰੇ ਕੰਟੈਂਟ ਤੁਹਾਡੇ ਪਏ ਨੇ, ਠੀਕ ਹੈ? ਤਾਂ ਫਸਟ ਸਮੈਸਟਰ ਦਾ, ਥਰਡ ਸਮੈਸਟਰ ਦਾ, ਦੇਖੋ ਫੋਰਥ ਸਮੈਸਟਰ ਦਾ ਵੀ ਵਿੱਚ ਆ ਜਾਂਦਾ, ਠੀਕ ਹੈ? ਇਹ ਫੋਰਥ ਸਮੈਸਟਰ ਦਾ ਪਿਆ, ਤੁਸੀਂ ਇੱਥੋਂ ਤੋਂ ਵੀ ਸਰਚ ਕਰ ਸਕਦੇ ਹੋ। ਨਹੀਂ ਕੁਝ ਪਤਾ ਲੱਗ ਰਿਹਾ ਤਾਂ ਦੇਖੋ, Meet Study Hub 'ਤੇ ਜਾਓ, ਨਵੀਆਂ ਸਾਰੀਆਂ ਪਲੇਲਿਸਟਾਂ ਮੈਂ ਬਣਾਤੀਆਂ ਨੇ। ਜਿਹੜੀਆਂ Meet Study Hub ਪੁਰਾਣੇ ਚੈਨਲ 'ਤੇ ਆਪਣੀਆਂ ਲਿਸਟਾਂ ਸੀ, ਉਹੀ ਇੱਥੇ ਐਡ ਕਰ ਰਹੀ ਹਾਂ ਮੈਂ। ਆਹ ਦੇਖੋ, ਫੋਰਥ ਸਮੈਸਟਰ ਦੀ ਪੋਲੀਟੀਕਲ ਸਾਇੰਸ ਪਈ ਆ, ਠੀਕ ਹੈ? ਇਹ ਸਾਰੀ ਪੋਲੀਟੀਕਲ ਸਾਇੰਸ ਪਈ ਹੈ। ਫਿਰ ਉਸ ਤੋਂ ਬਾਅਦ 'ਚ ਇਹ ਹਿਸਟਰੀ ਦੇ ਵੀਡੀਓ ਪਏ ਨੇ। ਇਹ 6 ਸਮੈਸਟਰ ਦੀ ਪੋਲੀਟੀਕਲ ਸਾਇੰਸ ਹੈ। ਇਹ ਨਾਨ NEP ਵਾਲੇ ਬੱਚਿਆਂ ਦੀ ਜਿਹੜੀ ਹੈਗੀ ਹੈ ਪੁੱਠ ਸਿੱਧ ਨਵਤੇਜ ਭਾਰਤੀ ਦਾ ਜਿਹੜਾ ਨਾਵਲ ਹੈ, ਇੱਥੋਂ ਤੁਸੀਂ ਸਾਰਾ ਚੈੱਕ ਕਰ ਸਕਦੇ ਹੋ ਕੰਟੈਂਟ। ਇੰਪੋਰਟੈਂਟ ਕੁਐਸਚਨ ਬਹੁਤ ਸਾਰੇ ਬੱਚਿਆਂ ਨੂੰ ਨਹੀਂ ਪਤਾ ਲੱਗ ਰਿਹਾ ਇੰਪੋਰਟੈਂਟ ਕੁਐਸਚਨ ਕਿੱਥੇ ਨੇ, ਆ ਰਹੇ, ਠੀਕ ਹੈ? ਨਾਨ NEP ਬੱਚਿਆਂ ਦੇ ਜਿਹੜੇ ਹੈਗੇ ਇੰਪੋਰਟੈਂਟ ਕੁਐਸਚਨ ਕਿੱਥੇ ਨੇ, ਆ ਰਹੇ, ਠੀਕ ਹੈ? NEP 2020 ਵਾਲਿਆਂ ਦੇ ਇੰਗਲਿਸ਼ ਇਲੈਕਟਿਵ ਆ ਰਹੇ, ਠੀਕ ਹੈ? ਤਾਂ ਸਾਰੀ ਹੀ ਪਲੇਲਿਸਟ ਮੈਂ ਇੱਥੇ ਸ਼ਿਫਟ ਕਰ ਦਿੱਤੀ ਹੈ ਜਿਹੜੀ ਉੱਥੇ ਵੀ ਪਾਈ ਹੋਈ ਸੀ, ਤਾਂ ਇੱਥੋਂ ਤੋਂ ਤੁਸੀਂ ਸਰਚ ਕਰ ਸਕਦੇ ਹੋ, ਠੀਕ ਹੈ? ਫੋਰਥ ਸਮੈਸਟਰ ਦੀ ਜਿਹੜੇ ਆਪਣੀ ਫੈਮਿਲੀ ਲਾਈਫ ਨੋਵਲ ਲੱਗਿਆ, ਇਹ ਸਾਰਾ ਕੰਟੈਂਟ ਜਿਹੜਾ ਹੈਗਾ ਇੱਥੇ ਪਿਆ। ਤਾਂ ਇਸ ਕਰਕੇ ਕਿਰਪਾ ਕਰਕੇ ਪਹਿਲਾਂ ਵਾਚ ਕਰ ਲਿਆ ਕਰੋ ਕਿ ਮੈਮ ਨੇ ਪਾਇਆ ਕਿ ਨਹੀਂ ਪਾਇਆ। ਤੁਸੀਂ ਲਗਾਤਾਰ ਕਮੈਂਟ ਕਰ ਰਹੇ ਹੋ, ਆਨਸਰ ਦੀ ਤਾਂ ਉਡੀਕ ਹੀ ਨਹੀਂ ਕਰ ਰਹੇ, ਠੀਕ ਹੈ? ਪਲੀਜ਼ ਆਨਸਰ ਦੀ ਵੀ ਉਡੀਕ ਨਾਲ ਦੀ ਨਾਲ ਕਰ ਲਿਆ ਕਰੋ। ਅਗਰ ਤੁਸੀਂ ਕੋਈ ਕੁਐਸਚਨ ਕੀਤਾ ਤਾਂ ਬੰਦਾ ਆਨਸਰ ਵੀ ਕਰੇਗਾ। ਅਤੇ ਮੇਰੀ ਕੁਆਲਿਟੀ ਹੈ ਕਿ ਮੈਂ ਹਮੇਸ਼ਾ ਆਨਸਰ ਕਰਦੀ ਹਾਂ, ਹਰੇਕ ਰਿਪਲਾਈ ਕਰਦੀ ਹਾਂ ਹਰੇਕ ਚੀਜ਼ ਦਾ, ਠੀਕ ਹੈ? ਤਾਂ ਤੁਸੀਂ ਮੇਰੇ ਕੰਪੀਟੀਟਰਾਂ ਤੋਂ ਵੀ ਤੁਸੀਂ ਮੈਨੂੰ ਕੰਪੈਰੀਜ਼ਨ ਕਰਕੇ ਦੇਖ ਸਕਦੇ ਹੋ, ਹਰੇਕ ਕਮੈਂਟ ਦਾ, ਨਿੱਕੀ ਮੋਟੀ ਚੀਜ਼ ਦਾ ਮੈਂ ਕਰਦੀ ਹੀ ਕਰਦੀ ਹਾਂ। ਅਤੇ ਆਹ ਦੇਖੋ, ਫੋਰਥ ਸਮੈਸਟਰ ਦੇ ਸਾਰੇ ਸਬਜੈਕਟਾਂ ਦੀ ਪਲੇਲਿਸਟ ਆ ਪਈ ਹੈ। ਸਮੈਸਟਰ 2 ਦੀ ਵੀ ਲਿਸਟ ਜਿਹੜੀ ਹੈ ਮੈਂ ਪਾਈ ਹੋਈ ਹੈ। ਤਾਂ ਮਤਲਬ ਕਹਿਣ ਦਾ ਮਤਲਬ ਮੈਂਨੇ ਕਾਫੀ ਸਾਰੀਆਂ ਲਿਸਟਾਂ ਜਿਹੜੀਆਂ NEP ਦੀ ਵੀ ਪਾਈ ਹੋਈ ਹੈ। ਤਾਂ ਸਾਰਾ ਕੰਟੈਂਟ ਜਿਹੜਾ ਹੈ ਮੈਂ ਪਾਇਆ ਹੋਇਆ। ਜਿਹੜੀ ਵੀ ਕੋਈ ਤੁਹਾਨੂੰ ਲਿਸਟ ਨਹੀਂ ਮਿਲਦੀ, ਪਲੇਲਿਸਟ, ਕੋਈ ਵੀ ਦਿੱਕਤ ਆ ਰਹੀ ਹੈ, ਮੈਨੂੰ ਉਹਦਾ ਕਮੈਂਟ ਕਰਿਆ ਕਰੋ। ਜਦੋਂ ਵੀ ਕਮੈਂਟ ਕਰਦੇ ਹੋ, ਸੈਮ ਸਬਜੈਕਟ ਜ਼ਰੂਰ ਪਾਇਆ ਕਰੋ, ਠੀਕ ਹੈ? ਅਤੇ ਹੋਪ ਤੁਹਾਨੂੰ ਵੀਡੀਓ ਪਸੰਦ ਆਈ ਹੋਏਗੀ, ਠੀਕ ਹੈ? ਮਿਲਦੇ ਹਾਂ ਆਪਾਂ ਨਵੇਂ ਵੀਡੀਓ ਦੇ ਨਾਲ, ਨਵੀਂ ਕੁਐਰੀ ਦੇ ਨਾਲ।